ਜੋ ਮੈਂ ਸੋਚਦਾ ਕਿ ਮੇਰਾ ਕੰਮ ਇਸ ਤਰ੍ਹਾਂ ਹੋ ਜਾਏ, ਉਸ ਤਰ੍ਹਾਂ ਹੋ ਜਾਏ, ਇੰਨੇ ਸਾਲਾਂ ਵਿੱਚ ਮੈਂ ਆਹ ਸਟੱਡੀ ਕਰ ਲਵਾਂਗਾ, ਇੰਨੇ ਸਾਲਾਂ ਦੇ ਵਿੱਚ ਮੈਂ ਆਹ ਬਿਜ਼ਨਸ ਸੈੱਟ ਕਰ ਲਵਾਂਗਾ, ਫਿਰ ਇੰਨੇ ਸਾਲਾਂ ਵਿੱਚ ਮੈਂ ਮੈਰਿਜ ਕਰਵਾ ਲਵਾਂਗਾ, ਫਿਰ ਇੰਨੇ ਕੁ ਸਾਲਾਂ ਦੇ ਵਿੱਚ ਮੈਂ ਇੰਨੇ ਪੈਸੇ ਜੋੜ ਲਵਾਂ, ਘਰ-ਬਾਰ ਬਣਾ ਲਵਾਂਗਾ।
ਹੂੰ ਹੂੰ ਹੂੰ
ਉਹ ਸਾਰਾ ਕੁਝ ਸੋਚਦਾ ਮਨੁੱਖ, ਪਰ ਸਾਰਾ ਕੁਝ ਉਵੇਂ ਹੀ ਕਈ ਵਾਰ ਨਹੀਂ ਹੁੰਦਾ। ਪੈਸਾ ਮੈਟਰ ਕਰਦਾ। ਜਿਵੇਂ ਜਿਵੇਂ ਉਹਨਾਂ ਨੇ ਸੋਚਿਆ, ਉਹ ਪੈਸੇ ਦੇ ਨਾਲ ਉਹਨਾਂ ਨੇ ਉਵੇਂ ਉਵੇਂ ਸਾਰਾ ਕੁਝ ਪ੍ਰਾਪਤ ਕਰ ਲਿਆ, ਕਿਉਂਕਿ ਉਹ ਸੌਖਾ ਹੀ ਹੋਣਾ ਤੇ ਪੈਸੇ ਨਾਲ ਹੀ ਹੈ।
ਪ੍ਰਾਪਤ ਕੀਤਾ। ਹੂੰ ਹੂੰ
ਜੇ ਕਿਸੇ ਦੇ ਸੁਪਨੇ ਨਹੀਂ ਵੀ ਪੂਰੇ ਹੋ ਰਹੇ ਤਾਂ ਉਹਦੀ ਮੇਨ ਪ੍ਰੋਬਲਮ ਪੈਸਾ ਹੋਵੇਗਾ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਇਸ ਤਰ੍ਹਾਂ ਸੋਚ ਲੈਂਦੇ, ਮੈਂ ਤੇ ਪਟਵਾਰੀ ਦਾ ਪੁੱਤਰ ਹਾਂ, ਫੈਮਿਲੀ ਸੈੱਟ ਹੈ ਆਪਣੀ, ਇੰਨਾ ਆਪਣੇ ਕੋਲ ਖਾਣ ਪੀਣ ਵਧੀਆ, ਆਪਾਂ ਕੀ ਲੈਣਾ ਹੈ ਜਗਤ ਤੋਂ।
ਹਾਂ, ਬਿਲਕੁਲ। ਸਹੀ ਗੱਲ, ਸਹੀ ਗੱਲ।
ਜੇ ਥੋੜ੍ਹਾ ਜਿਹਾ ਵੀ ਉਹ ਇਸ ਤਰ੍ਹਾਂ ਸੋਚ ਲੈਂਦੇ ਤਾਂ ਤੁਸੀਂ ਇਮੈਜਿਨ ਕਰਕੇ ਵੇਖੋ ਅੱਜ ਕਿਸ ਤਰ੍ਹਾਂ ਦਾ ਸੰਸਾਰ ਹੋਣਾ ਸੀ।
ਸਹੀ ਹੈ। ਬਿਲਕੁਲ। ਜਿਹੜੀਆਂ ਮੱਤਾਂ ਤੁਸੀਂ ਦੂਜਿਆਂ ਨੂੰ ਦਿੰਦੇ ਹੋ ਨਾ, ਉਹਦੀਆਂ ਅੱਧੀਆਂ ਵੀ ਤੁਸੀਂ ਆਪਣੇ 'ਤੇ ਲਾਗੂ ਕਰ ਲਓ ਨਾ ਜੇ, ਤੇ ਤੁਸੀਂ ਚੰਗੇ ਇਨਸਾਨ ਬਣ ਜਾਓਗੇ।
ਹਾਂਜੀ, ਬਿਲਕੁਲ ਬਿਲਕੁਲ। ਮਤਲਬ ਜੋ ਵੀ ਰੱਬ ਕਰਦਾ ਏ ਉਹ ਗੁਰਬਾਣੀ ਬਿਆਨ ਕਰ ਰਹੀ ਹੈ, ਤੇ ਜੇ ਅਸੀਂ ਉਹਨੂੰ ਉਵੇਂ ਮੰਨ ਲਵਾਂਗੇ ਤਾਂ ਤੁਸੀਂ ਫਿਰ ਉੱਥੇ ਹੀ ਆ ਜਿਓ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ।
ਬਿਲਕੁਲ। ਦੇਵੇ।
ਕਿਉਂ ਨਹੀਂ ਦਊਗਾ ਜੀ? ਫਿਰ ਦਊਗਾ, ਕਿਉਂਕਿ ਉਹ 'ਤੇ ਵਿਸ਼ਵਾਸ ਤੇ ਕਰੀਏ, ਭਰੋਸਾ ਤੇ ਕਰੀਏ, ਪਰ ਆਪਾਂ ਭਰੋਸਾ ਨਹੀਂ ਕਰਦੇ।
ਹੂੰ ਇਹ ਤਾਂ ਹੈ।
ਤਾਂ ਮੈਂ ਅਰਦਾਸ ਕਰਦਾ ਹੁੰਦਾ, ਇਹ ਮੇਰੀ ਪਰਸਨਲ ਆਪਣੀ ਅਰਦਾਸ ਹੁੰਦੀ ਹੈ ਕਿ ਰੱਬਾ ਥੋੜ੍ਹਾ ਜਿਹਾ ਦੁੱਖ ਬਣਾਈ ਰੱਖੀ ਮੇਰੀ ਜ਼ਿੰਦਗੀ 'ਚ, ਤਾਂ ਕਿ ਮੈਂ ਤੈਨੂੰ ਯਾਦ ਰੱਖਾਂ, ਔਕਾਤ ਦੇ ਵਿੱਚ ਰਹਾਂ, ਮੈਂ ਅਹੰਕਾਰ ਦੇ ਵਿੱਚ ਨਾ ਆ ਜਾਵਾਂ, ਕਿਤੇ ਕਿਤੇ ਕੋਈ ਬਾਹਰੀ ਕਾਮ ਕ੍ਰੋਧ ਲੋਭ ਹੰਕਾਰ ਮੇਰੇ 'ਤੇ ਪ੍ਰਭਾਵ ਨਾ ਪਾ ਜਾਣ। ਮੈਨੂੰ ਓਨਾ ਕੁ ਦੇਈ ਚੱਲੀ ਤਾਂ ਕਿ ਜਿਹੜੇ ਮੇਰੇ ਸੁਪਨੇ ਨੇ ਉਹ ਵੀ ਪੂਰੇ ਹੋਣ। ਮੰਗਣਾ ਮੈਂ ਤੇਥੋਂ ਹੀ ਹੈ ਸਾਰਾ ਕੁਝ, ਪਰ ਮੈਨੂੰ ਦੁੱਖ 'ਚ ਵੀ ਰੱਖੀ ਤਾਂ ਕਿ ਤੂੰ ਨਾ ਭੁੱਲ ਜਾਈਂ।
ਹੂੰ ਬਿਲਕੁਲ।
ਤਾਂ ਜਦੋਂ ਆਪਾਂ ਨੂੰ ਕੁਝ ਨਹੀਂ ਮਿਲਦਾ ਨਾ ਜੀ ਲਾਈਫ ਦੇ ਵਿੱਚ, ਉਦੋਂ ਸਿੱਧਾ ਜਿਹਾ ਉਹਦਾ ਮਤਲਬ ਰੀਜ਼ਨ ਇਹ ਹੁੰਦੇ ਨੇ ਕਿ ਸਾਨੂੰ ਪਰਮਾਤਮਾ ਹੁਣ ਦੁੱਖ ਦੇ ਰਿਹਾ, ਕਿਉਂਕਿ ਉਦੋਂ ਦੁੱਖ ਹੀ ਹੋਣੇ ਹੁੰਦੇ ਨੇ ਨਾ, ਕਿਉਂਕਿ ਜੋ ਚਾਹੁੰਦੇ ਸੀ ਉਹ ਤੇ ਮਿਲਿਆ ਨਹੀਂ, ਮਿਲ ਉਹੀ ਰਿਹਾ ਜੋ ਸੋਚਿਆ ਹੀ ਨਹੀਂ ਸੀ।
ਹੂੰ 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 ਬਿਲਕੁਲ।
ਬਾਬਾ ਕਬੀਰ ਜੀ ਦਾ ਇੱਕ ਸ਼ਲੋਕ ਹੈ, ਕਬੀਰ ਜੋ ਮੈਂ ਚਿਤਵੋਂ ਸੋ ਨਾ ਕਰੇ, ਕਿਆ ਮੇਰੇ ਚਿਤਵੇ ਹੋਏ।
ਹੂੰ ਹੂੰ
ਕਹਿੰਦੇ ਕਬੀਰ ਜੋ ਮੈਂ ਸੋਚਦਾ ਕਿ ਮੇਰਾ ਕੰਮ ਇਸ ਤਰ੍ਹਾਂ ਹੋ ਜਾਏ, ਉਸ ਤਰ੍ਹਾਂ ਹੋ ਜਾਏ, ਇੰਨੇ ਸਾਲਾਂ ਵਿੱਚ ਮੈਂ ਆਹ ਸਟੱਡੀ ਕਰ ਲਵਾਂਗਾ, ਇੰਨੇ ਸਾਲਾਂ ਦੇ ਵਿੱਚ ਮੈਂ ਆਹ ਬਿਜ਼ਨਸ ਸੈੱਟ ਕਰ ਲਵਾਂਗਾ, ਫਿਰ ਇੰਨੇ ਸਾਲਾਂ ਵਿੱਚ ਮੈਂ ਮੈਰਿਜ ਕਰਵਾ ਲਵਾਂਗਾ, ਫਿਰ ਇੰਨੇ ਕੁ ਸਾਲਾਂ ਦੇ ਵਿੱਚ ਮੈਂ ਇੰਨੇ ਪੈਸੇ ਜੋੜ ਲਵਾਂ, ਘਰ-ਬਾਰ ਬਣਾ ਲਵਾਂਗਾ।
ਹੂੰ ਹੂੰ ਹੂੰ
ਉਹ ਸਾਰਾ ਕੁਝ ਸੋਚਦਾ ਮਨੁੱਖ, ਪਰ ਸਾਰਾ ਕੁਝ ਉਵੇਂ ਹੀ ਕਈ ਵਾਰ ਨਹੀਂ ਹੁੰਦਾ। ਹੁਣ ਇੱਥੇ ਦੋ ਗੱਲਾਂ ਮੈਂ ਜੋੜਨਾ ਚਾਹੂੰਗਾ ਇੱਥੇ।
ਹੂੰ
ਇੱਕ ਤੇ ਉਹ ਇਨਸਾਨ ਨੇ ਜਿਨ੍ਹਾਂ ਦੇ ਮਾਤਾ-ਪਿਤਾ ਨੇ ਬਹੁਤ ਧਨ ਕਮਾਇਆ ਹੋਇਆ, ਉਹਨਾਂ ਨੇ ਜਿਵੇਂ ਸੋਚਿਆ, ਕਿਉਂਕਿ ਪੈਸਾ ਮੈਟਰ ਕਰਦਾ, ਪੈਸਾ ਮੈਟਰ ਕਰਦਾ।
ਹੂੰ
ਜਿਵੇਂ ਜਿਵੇਂ ਉਹਨਾਂ ਨੇ ਸੋਚਿਆ, ਉਹ ਪੈਸੇ ਦੇ ਨਾਲ ਉਹਨਾਂ ਨੇ ਉਵੇਂ ਉਵੇਂ ਸਾਰਾ ਕੁਝ ਪ੍ਰਾਪਤ ਕਰ ਲਿਆ, ਕਿਉਂਕਿ ਉਹ ਸੌਖਾ ਹੀ ਹੋਣਾ ਤੇ ਪੈਸੇ ਨਾਲ ਹੀ ਹੈ।
ਪ੍ਰਾਪਤ ਕੀਤਾ। ਹੂੰ ਹੂੰ
ਜੇ ਕਿਸੇ ਦੇ ਸੁਪਨੇ ਨਹੀਂ ਵੀ ਪੂਰੇ ਹੋ ਰਹੇ ਤਾਂ ਉਹਦੀ ਮੇਨ ਪ੍ਰੋਬਲਮ ਪੈਸਾ ਹੋਵੇਗਾ।
ਬਿਲਕੁਲ।
ਮੇਨ ਇਸ਼ੂ ਤੇ ਇੱਥੇ ਆ ਕੇ ਜੁੜਦਾ ਹੈ।
ਹੂੰ
ਹੁਣ ਜਿਹਦੇ ਸੁਪਨੇ ਪੂਰੇ ਹੋ ਰਹੇ ਨੇ ਉਹ ਕਹੇਗਾ ਜੀ ਮੈਨੂੰ ਪ੍ਰਾਪਤ ਹੋਇਆ, ਪੈਸੇ ਨਾਲ ਪ੍ਰਾਪਤ ਹੋ ਗਿਆ ਸਭ ਕੁਝ। ਹੁਣ ਆਪਾਂ ਫ੍ਰੀ ਮਾਈਂਡ ਬੰਦਾ ਲਿਆਈਏ ਕਿ ਸਾਰੇ ਬਰਾਬਰ ਪੈਦਾ ਹੋ ਰਹੇ ਨੇ, ਭਾਵੇਂ ਕੋਈ ਅਮੀਰ ਹੈ ਭਾਵੇਂ ਕੋਈ ਗਰੀਬ ਹੈ।
ਹੂੰ। ਹਾਂਜੀ।
ਇੱਕ ਨੌਜਵਾਨ ਨੇ ਮਿਹਨਤ ਕਰਨੀ ਹੈ, ਉਹਨੇ ਕੋਈ ਨਾਮ ਬਣਾਉਣਾ ਹੈ ਆਪਣਾ, ਕੋਈ ਪਰਸਨੈਲਿਟੀ ਕਾਇਮ ਕਰਨੀ ਹੈ, ਆਪਣੇ ਆਪ ਨੂੰ ਵਿਖਾਉਣਾ ਹੈ ਲੋਕਾਂ ਦੇ ਸਾਹਮਣੇ, ਤਾਂ ਉਹਨੂੰ ਮਿਹਨਤ ਕਰਨੀ ਪੈਣੀ ਹੈ, ਉਹਨੂੰ ਬਰਾਬਰ 'ਤੇ ਮਿਹਨਤ ਕਰਨੀ ਪੈਣੀ ਹੈ।
ਬਿਲਕੁਲ। ਹੂੰ।
ਕੋਈ ਫੁੱਟਬਾਲ ਦਾ ਪਲੇਅਰ ਬਣਨਾ ਚਾਹੁੰਦਾ, ਰੋਨਾਲਡੋ ਤੱਕ ਪਹੁੰਚਣਾ ਚਾਹੁੰਦਾ, ਉਹਦੇ ਲੈਵਲ 'ਤੇ ਮਿਹਨਤ, ਫਿਰ ਉਹਨੂੰ ਬਰਾਬਰ ਹੀ ਮਿਹਨਤ ਕਰਨੀ ਪੈਣੀ ਹੈ, ਭਾਵੇਂ ਉਹ ਅਮੀਰ ਹੈ ਭਾਵੇਂ ਉਹ ਗਰੀਬ ਹੈ।
ਹਾਂਜੀ। ਬਿਲਕੁਲ। ਹਾਂਜੀ।
ਹਾਂ, ਇੱਥੇ ਦੋ ਹੀ ਗੱਲਾਂ ਰਹਿਣਗੀਆਂ। ਅਮੀਰ ਕੋਲੇ ਸਹੂਲਤਾਂ ਹੋ ਸਕਦੀਆਂ ਨੇ, ਗਰੀਬ ਕੋਲੇ ਹੋ ਸਕਦਾ ਉਹ ਸਹੂਲਤਾਂ ਹੀ ਨਾ ਹੋਣ ਜਿਹੜੀਆਂ ਬੇਸਿਕ ਨੇ, ਜਿਹੜੀਆਂ ਉਹਦੇ ਲਈ ਜ਼ਰੂਰੀ ਨੇ, ਉੱਥੋਂ ਤੱਕ ਵੀ ਨਾ ਪਹੁੰਚ ਸਕੇ।
ਹੂੰ। ਬਿਲਕੁਲ।
ਪਰ ਉਹਦੇ ਅੰਦਰ ਜ਼ਿਆਦਾਤਰ ਜੇ ਤੁਸੀਂ ਇਤਿਹਾਸ ਫਰੋਲੋ, ਜਦੋਂ ਵੀ ਇਨਕਲਾਬ ਆਇਆ ਏ, ਕੋਈ ਬਦਲਾਵ ਆਇਆ ਏ, ਤਾਂ ਇੱਕ ਗਰੀਬ, ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠਿਆ ਏ, ਕਿਉਂਕਿ ਉੱਥੇ ਉਹਨੇ ਬਹੁਤ ਦੁੱਖ ਹੰਢਾਏ ਹੁੰਦੇ ਨੇ, ਉਹ ਰੜਿਆ ਹੁੰਦਾ ਏ, ਜਿਵੇਂ ਸੂਰਜ ਤਪਦਾ ਉਹ ਤਪਿਆ ਹੁੰਦਾ ਏ।
ਹੂੰ। ਹੂੰ।
ਤਾਂ ਜਿਹਨੂੰ ਸਭ ਕੁਝ ਮਿਲ ਗਿਆ, ਉਹ ਕਹਿੰਦਾ ਆਪਾਂ ਕੀ ਲੈਣਾ ਏ।
ਤਿਆਰ ਹੁੰਦਾ ਹਾਲਾਤਾਂ ਨਾਲ ਲੜਨ ਵਾਸਤੇ ਹੁੰਦਾ। ਹੂੰ। ਸਹੀ ਆ।
ਤੇ ਮੈਂ ਕਦੇ ਕਦੇ ਇਸ ਗੱਲ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੱਲ ਲਿਜਾਣਾ ਚਾਹੂੰਗਾ ਇੱਥੇ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਇਸ ਤਰ੍ਹਾਂ ਸੋਚ ਲੈਂਦੇ, ਮੈਂ ਤੇ ਪਟਵਾਰੀ ਦਾ ਪੁੱਤਰ ਹਾਂ, ਫੈਮਿਲੀ ਸੈੱਟ ਹੈ ਆਪਣੀ, ਇੰਨਾ ਆਪਣੇ ਕੋਲ ਖਾਣ ਪੀਣ ਵਧੀਆ, ਆਪਾਂ ਕੀ ਲੈਣਾ ਹੈ ਜਗਤ ਤੋਂ, ਆਪਾਂ ਕਿਉਂ ਜਾਣਾ ਇੱਦਾਂ ਤੁਰੇ ਫਿਰਾਂਗੇ ਬਾਹਰ।
ਹਾਂ। ਬਿਲਕੁਲ। ਸਹੀ ਗੱਲ, ਸਹੀ ਗੱਲ ਹੈ।
ਜੇ ਥੋੜ੍ਹਾ ਜਿਹਾ ਵੀ ਉਹ ਇਸ ਤਰ੍ਹਾਂ ਸੋਚ ਲੈਂਦੇ ਤਾਂ ਤੁਸੀਂ ਇਮੈਜਿਨ ਕਰਕੇ ਵੇਖੋ ਅੱਜ ਕਿਸ ਤਰ੍ਹਾਂ ਦਾ ਸੰਸਾਰ ਹੋਣਾ ਸੀ।
ਹੂੰ। ਸਹੀ ਹੈ। ਬਿਲਕੁਲ।
ਜੇ ਅੱਜ ਆਪਾਂ ਜਿਹੜੀਆਂ ਪ੍ਰੋਬਲਮਸ ਆਪਾਂ ਪਹਿਲਾਂ ਗੱਲਾਂ ਕਰ ਰਹੇ ਸੀ ਜਾਤਾਂ ਪਾਤਾਂ ਜਾਂ ਹੋਰ, ਤਾਂ ਜੇ ਅੱਜ ਇਸ ਤਰ੍ਹਾਂ ਦਾ ਮਾਹੌਲ ਹੈ ਤਾਂ ਫਿਰ ਜੇ ਗੁਰੂ ਨਾਨਕ ਸਾਹਿਬ ਵੀ ਇੰਨਾ ਨਾ ਕਰਦੇ ਤਾਂ ਫਿਰ ਕਿਸ ਤਰ੍ਹਾਂ ਦਾ ਹੁੰਦਾ।
ਹੂੰ। ਹਾਂ, ਇੱਦਾਂ ਤੇ ਹਰੇਕ ਮਤਲਬ ਜਿੰਨੇ ਵੀ ਗੁਰੂ ਸਾਹਿਬ ਹੋਏ ਸਾਰਿਆਂ ਬਾਰੇ ਆਪਾਂ ਸੋਚਦੇ ਹਾਂ।
ਇੱਕ ਨਾ ਜੀ, ਹਾਂ,
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੁਸ਼ਕਲ ਤੇ ਪੰਡਤਾਂ ਨੂੰ ਮੈਂ ਕੀ ਕਰਾਂ, ਮੈਂ ਕਿਉਂ ਸ਼ਹੀਦੀ ਦੇਵਾਂ। ਗੁਰੂ ਗੋਬਿੰਦ ਸਿੰਘ ਕਹਿੰਦੇ ਮੇਰਾ ਤਾਂ ਸੂਤਰ ਆ, ਤੁਸੀਂ ਕੋਈ ਨਹੀਂ ਵੇਖੋ ਕਿਉਂ ਜੰਗਾਂ ਕਰਾਂ ਮੈਂ।
ਆਪਾਂ ਕੀ ਲੈਣਾ ਹੈ। ਪਰ ਅੱਜ ਜੇ ਤੁਸੀਂ ਵੇਖੋਗੇ ਨਾ ਜੀ, ਮੈਂ ਬੜਾ ਇਹ ਮੇਰਾ ਦਿਲ ਕਹਿੰਦਾ ਏ, ਸਿੱਖਾਂ ਦੇ ਘਰਾਂ ਦੇ ਵਿੱਚ ਪੈਸੇ ਦੀ ਕਮੀ ਨਹੀਂ, ਜਾਂ ਪੰਜਾਬ 'ਚ ਕਹਿ ਲਈਏ ਪੈਸੇ ਦੀ ਕਮੀ ਨਹੀਂ।
ਨਹੀਂ ਹੈਗੀ। ਹੂੰ।
ਹਰ ਇਨਸਾਨ ਜੇ ਚਾਹੇ ਪਿੰਡਾਂ ਦੇ ਵਿੱਚ ਉਹ ਗ੍ਰੰਥੀਆਂ ਦੇ ਆਰਥਿਕ ਪੱਖ ਨੂੰ ਮਜ਼ਬੂਤ ਕਰਨ, ਰਾਗੀਆਂ ਦੀ ਬਾਂਹ ਫੜਨ, ਸਿੱਖ ਨੂੰ ਸਿੱਖ ਦੀ ਬਾਂਹ ਫੜਨ ਦੀ ਲੋੜ ਹੈ ਜਿਵੇਂ ਆਪਾਂ ਕਹਿ ਦਈਏ, ਉਹ ਬਾਂਹ ਫੜਨ ਤਾਂ ਕਿ ਸਿੱਖੀ ਦਾ ਪ੍ਰਚਾਰ ਵੀ ਵਧੇ ਤੇ ਅਸੀਂ ਸਾਡੇ ਆਪਣੇ ਭਾਈਆਂ ਨੂੰ ਆਪਾਂ ਨੂੰ ਬਰਾਬਰ ਲਿਆ ਕੇ ਸਟੈਂਡ ਕਰੀਏ।
ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ 'ਚ। ਹੂੰ। ਬਿਲਕੁਲ।
ਤੇ ਕਰ ਸਕਦੇ ਨੇ, ਰੱਬ ਨੇ ਇੰਨਾ ਉਹਨਾਂ ਨੂੰ ਦਿੱਤਾ ਏ, ਪਰ ਕੌਣ ਸੋਚੇ।
ਹੁਣ ਆਪਣੇ ਮਤਲਬ ਸਿੱਖੀ ਦੇ ਘਰ ਦਾ ਇੱਕ ਅਸੂਲ ਹੈ ਨਾ, ਜਿੱਦਾਂ ਗੁਰੂ ਅਮਰਦਾਸ ਜੀ ਨੇ ਵੀ ਕਿਹਾ ਸੀ ਕਿ ਪਹਿਲੇ ਲੰਗਰ ਪਾਛੈ ਸੰਗਤ।
ਹੂੰ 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 ਹਾਂ, ਪਹਿਲੇ ਪੰਗਤ ਪਾਛੈ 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 ਸੰਗਤ।
ਠੀਕ ਹੈ। ਹਾਂ, ਪਹਿਲੇ ਪੰਗਤ ਪਾਛੈ ਸੰਗਤ, ਮਾਫੀ ਚਾਹੂੰਗਾ।
ਹਾਂ
ਅਤੇ ਮਤਲਬ ਉਹ ਚੀਜ਼ ਹੈ ਕਿ ਜੇ ਉਹ ਕਹਿੰਦਾ, ਉਹਨਾਂ ਦਾ ਕਹਿਣਾ ਮਤਲਬ ਕਿ ਜੇ ਤੁਹਾਡਾ ਢਿੱਡ ਭਰਿਆ ਹੋਊਗਾ, ਤੁਸੀਂ ਰੱਜੇ ਹੋਵੋਗੇ ਨਾ, ਤੁਹਾਡੀ ਸੁਰਤ ਵੀ ਪਰਮਾਤਮਾ ਟਿਕੂਗੀ।
ਹਾਂ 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 ਹੂੰ ਹੂੰ
ਅਤੇ ਜੇ ਤੁਸੀਂ ਭੁੱਖੇ ਢਿੱਡ ਹੋਵੋਗੇ, ਤੁਹਾਡਾ ਧਿਆਨ ਵੀ ਨਹੀਂ ਜੁੜ ਸਕਦਾ, ਕਿ ਤੁਹਾਡਾ ਧਿਆਨ ਫਿਰ ਰਹਿਣਾ ਰੋਟੀ 'ਚ, ਭੁੱਖ 'ਚ ਰਹਿਣਾ।
ਹੂੰ ਹਾਂ ਹੂੰ
ਇਸ ਲਈ ਪਹਿਲਾਂ ਲੰਗਰ ਛਕ ਕੇ ਆਓ। ਸੋ ਉਹ ਚੀਜ਼ ਕਿਤੇ ਨਾ ਕਿਤੇ ਢੁੱਕਦੀ ਕਿ ਜੇ ਆਪਣੇ ਪਾਠੀ ਸਿੰਘ, ਰਾਗੀ ਸਿੰਘ ਜੇ ਇਹਨਾਂ ਦੇ ਘਰ ਭਰੇ ਹੋਣਗੇ ਨਾ, ਫਿਰ ਹੀ ਉਹ ਬਾਹਰ ਪ੍ਰਚਾਰ ਬਾਰੇ ਸੋਚ ਸਕਦੇ ਕਿ ਅਸੀਂ ਕਰੀਏ।
ਹਾਂ, ਪ੍ਰਚਾਰ ਬਾਰੇ ਸੋਚ ਸਕਦੇ ਨੇ।
ਅਤੇ ਜੇ ਵਿਚਾਰੇ ਦੇ ਘਰ 'ਚ ਕੁਛ ਹੈ ਇਹਨੂੰ ਫਿਰ ਆਪਣੇ ਘਰ ਦੀ ਫਿਕਰ ਲੱਗੀ ਰਹਿਣੀ ਕਿ ਯਾਰ ਮੈਂ ਆਪਣੇ ਘਰ 'ਚ ਆਹ ਲੈ ਆਵਾਂ, ਉਹ ਲੈ ਆਵਾਂ।
ਉਹ ਦੇਖ, ਮੈਂ ਬੜੇ ਦੁਖੀ ਹਿਰਦੇ ਤੋਂ ਇਹ ਗੱਲ ਕਹਿਣਾ ਚਾਹੂੰਗਾ ਕਿ ਜੇ ਇੱਕ ਪ੍ਰਚਾਰਕ ਇੰਨੇ ਸਾਲ ਗੁਰੂ ਕੋਲ ਰਹਿ ਕੇ, ਇੱਕ ਗ੍ਰੰਥੀ ਜਿਹੜਾ 20 ਸਾਲ, 10 ਸਾਲ, 5 ਸਾਲ, ਭਾਵੇਂ 5 ਸਾਲ ਜਗਤ ਗੁਰੂ ਦੇ ਕੋਲ ਰਹਿ ਕੇ,
ਹੂੰ। ਹੂੰ। ਹਾਂਜੀ।
ਮੈਂ ਕਹਾਂ ਜੇ ਉਹ ਗਰੀਬ ਹੀ ਰਹਿ ਜੇ, ਉਹਦੀਆਂ ਬੇਸਿਕ ਲੋੜਾਂ ਹੀ ਨਾ ਪੂਰੀਆਂ ਹੋਣ, ਤਾਂ ਇਸ ਦਾ ਮਤਲਬ ਸਿੱਖੋ ਤੁਸੀਂ ਇਹ ਨਹੀਂ ਸਮਝਿਆ ਕਿ ਅਸੀਂ ਹੀ ਇੱਕ ਦੂਜੇ ਦੇ ਰੱਬ ਰੂਪ ਬਣ ਕੇ ਨਾਲ ਖੜਨਾ ਹੁੰਦਾ ਏ। ਰੱਬ ਸਿੱਧਾ ਆ ਕੇ ਨਹੀਂ ਇਦਾਂ ਚੱਕ ਲੈਂਦਾ ਕਿ ਪੁੱਤ ਆ ਖੂਹ 'ਚ।
ਹਾਂ ਹਾਂ, ਕੋਈ ਨਾ ਕੋਈ ਜ਼ਰੀਆ ਤੇ ਬਣਨਾ ਹੁੰਦਾ।
ਜਰੀਆ ਤੁਸੀਂ ਬਣਨਾ ਸੀ ਸਿੱਖੋ, ਤੁਸੀਂ ਜਰੀਆ ਬਣਨਾ ਸੀ।
ਬਿਲਕੁਲ।
ਪਰ ਜੇ ਹੁਣ ਸਿੱਖ ਹੀ ਇਸ ਤਰ੍ਹਾਂ ਸੋਚ ਲੈਣਗੇ, ਆਪਾਂ ਕੀ ਲੈਣਾ ਹੈ? ਆਪਾਂ ਕਿਸੇ ਦੂਜੀ ਕੌਮ ਨੂੰ ਨਾ ਲਈਏ ਇੱਥੇ, ਕਿਉਂਕਿ ਆਪਾਂ ਆਪਣੇ ਸਿੱਖਾਂ ਲਈ ਮੇਨ ਤੇ ਉੱਥੇ ਸੁਧਾਰ ਹੋਣਾ ਹੈ ਨਾ।
ਬਿਲਕੁਲ।
ਉੱਥੇ ਸੁਧਾਰ ਹੋਊਗਾ ਤਾਂ ਮਨੁੱਖਤਾ 'ਚ ਸੁਧਾਰ ਹੋਊਗਾ, ਫਿਰ ਤੇ ਬਾਕੀ ਵੀ ਸੁਧਾਰ ਹੋ ਜਾਣਾ ਹੈ।
ਬਿਲਕੁਲ ਜੀ, ਬਿਲਕੁਲ। ਹੂੰ।
ਪਰ ਅਸੀਂ ਆਪਣੀਆਂ ਕਮੀਆਂ ਵੇਖੀਏ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਣ ਡੈਗਰੀਬਾਨ ਮੈਂ ਸਿਰ ਨੀਵਾਂ ਕਰ ਵੇਖ।
ਹੂੰ।
ਆਪਣੇ 'ਚ ਹੀ ਵੇਖੀਏ ਬਸ, ਦੂਜੇ 'ਚ ਨਾ।
ਬਿਲਕੁਲ।
ਤੇ ਜਦੋਂ ਕਹਿੰਦੇ ਆ ਸਾਈਕੋਲੋਜੀਕਲੀ ਇਹ ਗੱਲ ਕਹਿੰਦੇ ਨੇ ਵਿਦਵਾਨ, ਸਾਇੰਸਟਿਕ ਇਹ ਗੱਲ ਕਹਿੰਦੇ ਨੇ ਕਿ ਜਦੋਂ ਤੁਸੀਂ ਸੁਧਾਰ ਕਰਨਾ ਹੋਵੇ ਤਾਂ ਜੇ ਤਾਂ ਤੁਹਾਡਾ ਮਨੁੱਖੀ ਸੁਭਾਅ ਹੈ ਇੱਕ ਕਿ ਆਪਾਂ ਨਾ ਦੂਜੇ ਦੀਆਂ ਕਮੀਆਂ, ਦੂਜੇ ਦੇ ਵਿੱਚ ਕੀ ਗਲਤੀ ਹੈ, ਕਿੱਥੇ ਉਹ ਗਲਤ ਹੋ ਗਿਆ, ਇਹ ਬੜੀ ਜਲਦੀ ਲੱਭ ਲਾਂਗੇ ਆਪਾਂ, ਬਹੁਤ ਜਲਦੀ, ਕਿਉਂਕਿ ਆਪਣਾ ਧਿਆਨ ਕਿੱਥੇ ਹੈ?
ਹੂੰ। ਹੂੰ।
ਦੂਜੇ ਤੇ।
ਦੂਸਰੇ 'ਚ।
ਦੂਜੇ 'ਚ ਆਪਾਂ ਸੁਧਾਰ ਕਰ ਰਹੇ ਹਾਂ, ਇਹ ਮਾੜੀ ਗੱਲ ਵੀ ਨਹੀਂ, ਦੂਜੇ 'ਚ ਸੁਧਾਰ ਹੋ ਰਿਹਾ।
ਹੂੰ। ਹੂੰ।
ਪਰ ਕਹਿੰਦੇ ਜੇ ਤੂੰ ਮਨੁੱਖ ਆਪ ਦਾ ਸੁਧਾਰ ਚਾਹੁੰਦਾ ਏ ਤਾਂ ਫਿਰ ਆਪਣੇ ਆਪ ਤੇ ਆ, ਆਪਣੇ ਆਪ ਤੇ ਧਿਆਨ ਰੱਖ।
ਬਿਲਕੁਲ ਬਿਲਕੁਲ।
ਤੇਰਾ ਦੂਜੇ ਨਾਲ ਕੋਈ ਕੰਮ ਹੀ ਨਹੀਂ ਤੇਰਾ।
ਮੈਂ ਵੀ।
ਕੌਣ ਕੀ ਖਾ ਰਿਹਾ, ਕੌਣ ਕੀ ਪਹਿਨ ਰਿਹਾ, ਕਿਵੇਂ ਬੋਲ ਰਿਹਾ, ਕਿਵੇਂ ਹੱਸ ਰਿਹਾ, ਕੀ ਬੋਲ ਰਿਹਾ, ਤੇਰਾ ਕੋਈ ਮਤਲਬ ਨਹੀਂ।
ਹਾਂ। ਹੂੰ।
ਹਾਂ, ਤੂੰ ਸਮਾਜਿਕ ਕੁਝ ਗੱਲਾਂ ਨੇ, ਸਾਂਝੇ ਤੌਰ ਤੇ ਜਿਹੜੀਆਂ ਗੱਲਾਂ ਨੇ ਇਸ਼ੂ ਪੈਦਾ ਕਰਦੀਆਂ ਨੇ, ਉੱਥੇ ਤੂੰ ਬੋਲ ਸਕਦਾ ਏ, ਕਿਉਂਕਿ ਸਮਾਜਿਕ ਸਾਂਝੇ ਭਲੇ ਦੀ ਗੱਲ ਹੈ।
ਹੂੰ। ਹੂੰ।
ਪਰ ਜੇ ਸੁਧਾਰ ਚਾਹੁੰਦਾ ਹੈ ਪਰਸਨਲ ਲਾਈਫ ਦਾ, ਤੂੰ ਬਣਨਾ ਚਾਹੁੰਦਾ ਹੈ, ਕੁਝ ਕਰਨਾ ਚਾਹੁੰਦਾ ਹੈ, ਤਾਂ ਫਿਰ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ।
ਮਾਂ ਹੈ, ਸਹੀ ਹੈ।
ਆਪਣੇ ਆਪ ਨੂੰ ਖੋਜ, ਆਪਣੇ ਆਪ ਨੂੰ ਵੇਖ।
ਮੈਂ ਵੀ ਕਿਤੇ ਲਿਖਿਆ ਪੜ੍ਹਿਆ, ਕਹਿੰਦੇ ਜੇਕਰ ਜਿਹੜੀਆਂ ਮੱਤਾਂ ਤੁਸੀਂ ਦੂਜਿਆਂ ਨੂੰ ਦਿੰਦੇ ਹੋ ਨਾ, ਉਹਦੀਆਂ ਅੱਧੀਆਂ ਵੀ ਤੁਸੀਂ ਆਪਣੇ 'ਤੇ ਲਾਗੂ ਕਰ ਲਓ ਨਾ ਜੇ, ਤੇ ਤੁਸੀਂ ਚੰਗੇ ਇਨਸਾਨ ਬਣ ਜਾਓਗੇ।
ਹਾਂਜੀ, ਬਿਲਕੁਲ ਬਿਲਕੁਲ। ਤਾਂ ਇਸੇ ਰੂਪ ਦੇ ਵਿੱਚ ਆਪਾਂ ਨੂੰ ਆਪਣੇ ਆਪ 'ਤੇ ਧਿਆਨ ਲਿਆਉਣਾ ਪੈਂਦਾ, ਆਪਣੇ ਆਪ ਨੂੰ ਵੇਖਣਾ ਪੈਂਦਾ।
ਇਹ ਚੀਜ਼ ਹੈ। ਹੂੰ।
ਤਾਂ ਜੀ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੇਖਿਆ ਕਿਵੇਂ ਜਾਵੇ, ਆਪਾਂ ਫਿਰ ਉੱਥੇ ਆ ਜਾਈਏ ਤਾਂ ਕਿ ਆਡੀਅੰਸ ਭਟਕੇ ਨਾ।
ਹੂੰ। ਹੂੰ।
ਤਾਂ ਹੁਣ ਵੇਖੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵੇਖੀਏ ਅਸੀਂ ਕਿ ਰੱਬ ਸਾਡੇ ਸਾਹਮਣੇ ਹਾਜ਼ਰ ਨਾਜ਼ਰ ਬੈਠਾ ਏ।
ਹੂੰ।
ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਕੀ ਬੋਲ ਰਹੇ ਨੇ ਜੀ? ਗੁਰਬਾਣੀ ਦਾ ਇੱਕ ਬਚਨ ਹੈ ਕਿ ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੈ ਗੋ। ਸਤਿਗੁਰੂ ਕੀ ਹੈ? ਬਚਨਾਂ ਦਾ। ਤੇ ਜਿਨ੍ਹਾਂ ਨੇ ਬਚਨ ਕਮਾ ਲਏ, ਜਿਨ੍ਹਾਂ ਨੇ ਗੁਰੂ ਦੀ ਬਾਣੀ ਨੂੰ ਮੰਨ ਲਿਆ, ਫਿਰ ਇਹ ਹੁੰਦਾ ਏ ਗੁਰ ਕਾ ਬਚਨ ਬਸੈ ਜੀ ਨਾਲੇ।
ਹੂੰ।
ਗੁਰੂ ਨਾਲ ਕਿਵੇਂ ਵਸਦਾ?
ਹੂੰ।
ਜਦੋਂ ਬਚਨ ਆ ਕੇ ਵਸ ਗਿਆ ਤਾਂ ਗੁਰੂ ਆ ਕੇ ਨਾਲ ਵਸ ਗਿਆ।
ਬਿਲਕੁਲ।
ਤੇ ਜਿਨ੍ਹਾਂ ਦੇ ਨਹੀਂ ਵਸਦਾ ਹਿਰਦੇ ਦੇ ਵਿੱਚ, ਉਹ ਕੀ ਹੁੰਦਾ ਏ ਜੀ ਉੱਥੇ? ਹਰ ਵਿਸਰਤ ਤੇਰੇ ਗੁਣ ਗਲਿਆ।
ਗਲਿਆ।
ਰੱਬ ਵਿਸਰ ਗਿਆ ਮਤਲਬ ਗੁਣ ਵਿਸਰ ਗਏ, ਰੱਬ ਹੀ ਵਿਸਰ ਗਿਆ, ਸਭ ਕੁਝ ਵਿਸਰ ਗਿਆ।
ਤੇਰੇ ਗੁਣ ਵੀ ਹੂੰ।
ਉਹ ਇਨਸਾਨ ਫਿਰ ਉਹਦੇ ਤੇ ਪ੍ਰਭਾਵ ਪਾਉਂਦੇ ਨੇ ਕੌਣ?
ਬਿਲਕੁਲ।
ਹੁਣ ਮੈਂ ਥੋੜ੍ਹਾ ਜਿਹਾ ਇਹਨੂੰ ਅੰਦਰੂਨੀ ਲੈ ਕੇ ਜਾਵਾਂ ਇਸ ਗੱਲ ਨੂੰ।
ਕੋਈ ਗੱਲ ਨਹੀਂ, ਹਾਂਜੀ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਮਨਸ਼ਾ, ਉਪਮਾ, ਵਡਿਆਈ, ਝੂਠੀਆਂ ਗੱਲਾਂ, ਸੰਸਾਰਕ ਮੋਹ, ਇਹ ਪ੍ਰਭਾਵ ਪਾਉਂਦੇ ਨੇ ਜਦੋਂ ਰੱਬ ਵਿਸਰ ਜਾਂਦਾ ਹੈ।
ਬਿਲਕੁਲ।
ਤੇ ਮੈਂ ਇਹ ਗੱਲ ਨੂੰ ਪੂਰਾ ਕਰ ਦੇਵਾਂ। ਚਲੋ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੇਖਣਾ ਹੈ ਅਸੀਂ, ਉਹ ਪਰਮਾਤਮਾ ਸਾਡੇ ਸਾਹਮਣੇ ਹਾਜ਼ਰ ਨਾਜ਼ਰ ਬੈਠਾ ਹੈ, ਰੱਬ ਬੈਠਾ ਹੈ।
ਹੂੰ। ਹੂੰ। ਬਿਲਕੁਲ।
ਆਪਾਂ ਰੱਬ ਹੀ ਮੰਨਦੇ ਹਾਂ, ਕਿਉਂਕਿ ਬਾਣੀ ਕੀ ਹੈ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਬਿਲਾਲੋ।
ਫੈਸਲਾ ਕਰੇ ਗਿਆਨ ਮੇ ਲਾ ਲਓ।
ਉਹ ਕੋਈ ਸੁਰਤ ਦੀ ਪਹੁੰਚ ਨਹੀਂ ਹੈਗੀ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸੁਰਤ ਤੋਂ ਕੋਈ ਗੱਲਾਂ ਘੜੀਆਂ ਜਾਂ ਭਗਤ ਸਾਹਿਬਾਨ ਨੇ ਕੋਈ ਗੱਲਾਂ ਘੜੀਆਂ ਤੇ ਉਹ ਸੁਣਾ, ਨਾ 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 ਉਹ ਕਿਸੇ ਕਵੀ ਦੀ ਲਿਖਤ ਹੈ।
ਹੂੰ।
ਗੁਰਬਾਣੀ ਤੇ ਜੋ ਇਸ ਬ੍ਰਹਿਮੰਡ ਦੇ ਵਿੱਚੋਂ ਉਹਨਾਂ ਨੇ ਜੋ ਫੀਲ ਕੀਤਾ, ਜੋ ਮਹਿਸੂਸ ਕੀਤਾ, ਜਿਵੇਂ ਰੱਬ ਦਾ ਲਾਅ ਹੈ, ਜਿਵੇਂ ਰੱਬ ਵਰਤਦਾ ਹੈ, ਉਹ ਬਿਆਨ ਕੀਤਾ ਗਿਆ।
ਹੂੰ। ਹੂੰ।
ਰੱਬ ਵਰਤਦਾ ਹੈ, ਉਹ ਬਿਆਨ ਕੀਤਾ ਗਿਆ।
ਬਿਲਕੁਲ।
ਹੁਣ ਇਹਨੂੰ ਹੋਰ ਥੋੜ੍ਹਾ ਟਿਕਾਣਾ ਸਮਝੋ। ਰੱਬ ਵਰਤਣਾ ਮਤਲਬ, ਮੈਂ ਦੁਬਾਰਾ ਰਿਪੀਟ ਕਰਨ ਲੱਗਾ ਇਸ ਗੱਲ ਨੂੰ, ਵਰਤਣਾ ਮਤਲਬ ਜੋ ਵੀ ਰੱਬ ਕਰਦਾ ਏ ਉਹ ਗੁਰਬਾਣੀ ਬਿਆਨ ਕਰ ਰਹੀ ਹੈ।
ਹੂੰ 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 ਹੂੰ। ਬਿਲਕੁਲ।
ਤੇ ਜੇ ਅਸੀਂ ਉਹਨੂੰ ਉਵੇਂ ਮੰਨ ਲਵਾਂਗੇ ਤਾਂ ਤੁਸੀਂ ਫਿਰ ਉੱਥੇ ਹੀ ਆ ਜਿਓ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ।
ਦੇਵ ਹੈ।
ਕਿਉਂ ਨਹੀਂ ਦਊਗਾ ਜੀ? ਫਿਰ ਦਊਗਾ, ਕਿਉਂਕਿ ਉਹ 'ਤੇ ਵਿਸ਼ਵਾਸ ਤੇ ਕਰੀਏ, ਭਰੋਸਾ ਤੇ ਕਰੀਏ।
ਹੂੰ। ਇਹ ਤਾਂ ਹੈ।
ਪਰ ਆਪਾਂ ਭਰੋਸਾ ਨਹੀਂ ਕਰਦੇ। ਬਾਬਾ ਕਬੀਰ ਜੀ ਇੱਕ ਥਾਂ ਤੇ ਕਹਿੰਦੇ ਨੇ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਕਿ ਪਾਤਸ਼ਾਹ ਮੈਂ ਤੈਨੂੰ ਸੁਮੇਰ ਪਰਬਤ ਦੀ ਤਰ੍ਹਾਂ ਵੇਖਿਆ, ਤੁਸੀਂ ਕਦੇ ਡੋਲਦੇ ਨਹੀਂ।
ਹੂੰ। ਬਿਲਕੁਲ। ਡੋਲਦੇ ਨਹੀਂ।
ਹੁਣ ਇਹ ਬਾਬਾ ਕਬੀਰ ਜੀ ਨੂੰ ਕਿਵੇਂ ਪਤਾ ਕਿ ਪਰਮਾਤਮਾ ਨਹੀਂ ਡੋਲਦਾ?
ਹੂੰ।
ਜੇ ਉਹਨਾਂ ਨੇ ਇਹ ਅੰਦਰੂਨੀ ਫੀਲ ਕੀਤਾ, ਇਹ ਕਵੀ ਦੀ ਰਚਨਾ ਨਹੀਂ ਹੈ ਕੋਈ।
ਸਹੀ ਹੈ। ਹਾਂ ਹਾਂ, ਮੈਂ
ਜੇ ਉਹਨਾਂ ਨੇ ਰੱਬ ਨੂੰ ਮਹਿਸੂਸ ਕੀਤਾ ਕਿ ਰੱਬ ਡੋਲਦਾ ਨਹੀਂ ਕਦੇ। ਹੁਣ ਆਪਾਂ ਨੂੰ ਪਤਾ ਜੀ ਇਹ ਰੱਬ ਨਹੀਂ ਡੋਲਦਾ, ਆਪਾਂ ਨੂੰ ਕਿੱਥੇ ਪਤਾ ਇਸ ਗੱਲ ਦਾ?
ਬਿਲਕੁਲ। ਹੂੰ।
ਤੁਹਾਨੂੰ ਪਤਾ ਸੀ ਇਸ ਗੱਲ ਦਾ ਇਹ ਤੋਂ ਪਹਿਲਾਂ ਕਿ ਰੱਬ ਨਹੀਂ ਡੋਲਦਾ?
ਨਾ।
ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਗੁਰਬਾਣੀ ਪੜ੍ਹ ਕੇ ਪਤਾ ਲੱਗਾ
ਹੂੰ ਹੂੰ ਹੂੰ। ਬਿਲਕੁਲ, ਉਹੀ ਤਾਂ ਗੁਰਬਾਣੀ ਪੜ੍ਹਨ ਤੋਂ ਪਹਿਲਾਂ ਨਹੀਂ ਪਤਾ ਇਹ।
ਕਿ ਰੱਬ ਨਹੀਂ ਡੋਲਦਾ।
ਬਿਲਕੁਲ।
ਤੇ ਫਿਰ ਹੁਣ ਜਦੋਂ ਅਸੀਂ ਜੇ ਉਸ ਰੱਬ ਨਾਲ ਜੁੜ ਜਾਵਾਂਗੇ ਤਾਂ ਆਪਾਂ ਬਹੁਤ ਵਾਰ ਆਪਾਂ ਇਹ ਥਾਟ ਪੜ੍ਹਦੇ ਹਾਂ ਨਾ ਇੰਗਲਿਸ਼ ਦੇ ਕਿ never give up, great things take a time, ਕਿ ਭਾਈ ਡੋਲਣਾ ਨਹੀਂ ਚਾਹੀਦਾ, ਹਾਰ ਨਹੀਂ ਮੰਨਣੀ ਚਾਹੀਦੀ, ਚੰਗੀਆਂ ਚੀਜ਼ਾਂ, ਮਹਾਨ ਚੀਜ਼ਾਂ ਟਾਈਮ ਲੈਂਦੀਆਂ ਨੇ।
ਹੂੰ। ਹੂੰ। ਬਿਲਕੁਲ। ਚੰਗਾ ਟਾਈਮ ਆਊਗਾ ਕੋਈ ਨਾ। ਹਾਂਜੀ ਹਾਂਜੀ।
ਤੇ ਪਰ ਜੇ ਹੁਣ ਅਸੀਂ ਜੋੜੀ ਉਹਦੇ ਨਾਲ ਜਾਵਾਂਗੇ ਜਿਹੜਾ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਆ, ਜਿਹੜਾ ਸੁਮੇਰ ਪਰਬਤ ਜਿਹਨੂੰ ਬਾਬਾ ਕਬੀਰ ਜੀ ਕਹਿ ਰਹੇ ਨੇ, ਤਾਂ ਫਿਰ ਅਸੀਂ ਵੀ ਨਹੀਂ ਡੋਲਾਂਗੇ, ਅਸੀਂ ਵੀ ਨਹੀਂ ਘਬਰਾਵਾਂਗੇ ਜੇ ਉਹਦੇ ਨਾਲ ਜੁੜ ਜਾਈਏ।
ਹਾਂਜੀ। ਹੂੰ। ਬਿਲਕੁਲ।
ਪਰ ਕੀ ਅਸੀਂ ਜੁੜਦੇ ਹਾਂ ਜੀ?
ਬਿਲਕੁਲ।
ਜੁੜਨ ਦਾ ਅਰਥ ਕੀ ਹੁੰਦਾ?
ਨਹੀਂ ਕਰਦੇ।
ਮੈਂ ਥੋੜ੍ਹਾ ਜਿਹਾ ਬਿਆਨ ਕਰਦਾ ਇੱਥੇ।
ਬਿਲਕੁਲ ਜੀ, ਬਿਲਕੁਲ, ਕਰੋ ਕਰੋ, ਕੋਈ ਨਹੀਂ।
ਜੁੜਨ ਦਾ ਅਰਥ ਕੀ ਹੁੰਦਾ ਹੈ? ਗੁਰਬਾਣੀ ਨਾਲ ਜੁੜਨ ਦਾ ਅਰਥ ਕੀ ਹੁੰਦਾ ਹੈ?
ਹਾਂਜੀ।
ਜਦੋਂ ਵੇਖੋ, ਪ੍ਰਭ ਮਿਲਨੇ ਕੀ ਇਹ ਨਿਸ਼ਾਨੀ, ਮਨ ਇੱਕੋ ਸੱਚਾ ਹੁਕਮ ਪਛਾਨੀ।
ਹੂੰ।
ਪਰਮਾਤਮਾ ਨੂੰ ਮਿਲਣ ਦੀ ਨਿਸ਼ਾਨੀ ਕੀ ਹੈ ਜੀ? ਕਹਿੰਦੇ ਇੱਕ ਅਕਾਲ ਪੁਰਖ ਨੂੰ ਮੰਨ ਲੈਣਾ, ਉਹਦੇ ਹੁਕਮ ਨੂੰ ਪਛਾਣ ਲੈਣਾ।
ਹੂੰ।
ਜਿਹੜਾ ਜਪਜੀ ਸਾਹਿਬ ਵਿੱਚ ਪੜ੍ਹਦੇ ਆ ਨਾ ਜੀ ਆਪਾਂ ਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ।
ਹੂੰ। ਕੋਈ। ਕੋਈ।
ਤਾਂ ਹੁਕਮ ਦੇ ਅੰਦਰ ਹੀ ਸਭ ਕੁਝ ਹੈ।
ਮਨੁੱਖ ਤੇਰੀ ਜ਼ਿੰਦਗੀ ਵਿੱਚ ਜੋ ਵੀ ਵਿਆਪ ਰਿਹਾ, ਸਭ ਕੁਝ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ, ਹੁਕਮ ਤੋਂ ਬਾਹਰ ਕੁਝ ਵੀ ਨਹੀਂ।
ਬਿਲਕੁਲ।
ਮੈਂ ਥੋੜ੍ਹਾ ਜਿਹਾ ਹੋਰ ਡੀਪ ਲੈ ਜਾਵਾਂ ਇਸ ਨੂੰ, ਤਾਂ ਇਹ ਗੱਲ ਇਸ ਤਰ੍ਹਾਂ ਹੈ ਹੁਕਮ ਦੇ ਵਿੱਚ।
ਕੋਈ ਗੱਲ ਨਹੀਂ, ਹਾਂਜੀ।
ਹੁਣ ਮੈਂ ਫਿਰ ਸਰੋਤਿਆਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਆਪਣੀ ਸੁਰਤ ਦਾ ਟਿਕਾ ਰੱਖਿਓ ਤਾਂ ਕਿ ਸਮਝ ਆਵੇ ਇਹ ਗੱਲ।
ਹਾਂਜੀ।
ਜੋ ਮੰਗੇ ਠਾਕੁਰ ਤੋਂ ਆਪਾਂ ਗੱਲ ਸ਼ੁਰੂ ਕੀਤੀ ਹੈ ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਜੀ ਕਿ ਜੋ ਕੁਝ ਵੀ ਹੁੰਦਾ ਹੈ ਹੁਕਮ ਦੇ ਵਿੱਚ ਹੁੰਦਾ ਹੈ।
ਬਿਲਕੁਲ।
ਜੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਲੇ ਤੱਕ ਕੁਝ ਨਹੀਂ ਵੀ ਪ੍ਰਾਪਤ ਹੋਇਆ, ਤੁਸੀਂ ਆਪਾਂ ਗੱਲ ਵਿੱਚ ਰਹਿ ਗਈ ਸੀ, ਤਾਂ ਉਹਦਾ ਮਤਲਬ ਇਹ ਹੈ ਕਿ ਰੱਬ ਤੁਹਾਨੂੰ ਕੁਝ ਵਿਖਾ ਰਿਹਾ, ਦੁੱਖ ਤੁਹਾਨੂੰ ਤਾਂ ਦੇ ਰਿਹਾ ਤਾਂ ਕਿ ਤੁਹਾਨੂੰ ਉਹ ਇੱਕ ਗ੍ਰੇਟ ਪਰਸਨੈਲਿਟੀ ਬਣਾ ਕੇ ਪੇਸ਼ ਕਰ ਸਕੇ ਲੋਕਾਂ ਦੇ ਸਾਹਮਣੇ।
ਹੂੰ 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 ਹੂੰ। ਹੂੰ।
ਤੁਸੀਂ ਉਹਦੇ ਰੂਪ ਹੋ, ਤੁਸੀਂ ਹੀ ਰੱਬ ਹੋ, ਤੁਸੀਂ ਹੀ ਸਭ ਕੁਝ ਕਰਨਾ ਹੈ। ਜਿਵੇਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਕਰਤਾ ਪੁਰਖ, ਤੁਹਾਨੂੰ ਆਪਣੀ ਜ਼ਿੰਦਗੀ ਦੇ ਕਰਤਾ ਪੁਰਖ ਬਣਨਾ ਪੈਣਾ ਹੈ।
ਹੂੰ। ਬਿਲਕੁਲ।
ਥੋੜ੍ਹਾ ਜਿਹਾ ਉੱਦਮ, ਮੈਂ ਜੀ ਇਹਨੂੰ ਬੜਾ ਰੱਤੀ ਮਾਤਰ ਕਹੂੰਗਾ, ਸਿਰਫ ਇੰਨਾ ਕੁ ਉੱਦਮ ਤੁਸੀਂ ਆਪ ਕਰਨਾ ਹੈ, ਬਾਕੀ ਸਭ ਕੁਝ ਹਮੇਸ਼ਾ ਹੀ ਇਹ ਕਹਿਣਾ ਹੈ। ਬਾਬਾ ਕਬੀਰ ਜੀ ਜਿਵੇਂ ਕਹਿੰਦੇ ਨੇ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ।
ਕਬੀਰ।
ਕਿ ਕਬੀਰ ਨਾ ਤੇ ਸਰੀਰ ਦੀ ਇੰਨੀ ਸਮਰੱਥਾ ਹੈ, ਨਾ ਪਾਵਰ ਹੈ, ਨਾ ਸੁਰਤ ਵਿੱਚ ਇੰਨੀ ਕੋਈ ਬੁੱਧੀ ਹੈ ਕਿ ਮੈਂ ਕੁਝ ਕਰ ਸਕਾਂ।
ਹੂੰ। ਹੂੰ।
ਜੋ ਵੀ ਕੀਤਾ ਹੈ, ਜੋ ਵੀ ਮੇਰੀ ਜ਼ਿੰਦਗੀ 'ਚ ਹੋਇਆ ਹੈ, ਸਭ ਕੁਝ ਰੱਬ ਨੇ ਕੀਤਾ ਹੈ। ਇੱਕ ਸ਼ਲੋਕ ਹੋਰ ਵਿੱਚ ਰਹਿ ਗਿਆ ਸੀ, ਮੈਂ ਪੂਰਾ ਕਰ ਦੇਵਾਂ।
ਬਿਲਕੁਲ। ਕੋਈ ਗੱਲ ਨਹੀਂ, ਕਰੋ ਤੁਸੀਂ।
ਕਬੀਰ ਜੋ ਮੈਂ ਚਿਤਵੋਂ ਸੋ ਨਾ ਕਰੇ, ਇਹ ਵਿੱਚ ਰਹਿ ਗਿਆ ਸੀ ਸ਼ਲੋਕ।
ਹੂੰ ਹੂੰ ਹੂੰ।
ਸੋ ਨਾ ਕਰੇ ਕਿਆ ਮੇਰੇ ਚਿਤਵੇ ਹੋਏ, ਆਪਣਿਆਂ ਚਿਤਵਿਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਏ। ਮੈਂ ਗੱਲ ਕਰ ਰਿਹਾ ਸੀ ਵਿੱਚ ਕਿ ਮੈਂ ਸੋਚਿਆ ਫੈਮਿਲੀ, ਕਰੀਅਰ, ਮੈਰਿਜ ਇੰਨੇ ਟਾਈਮ 'ਚ ਸੈੱਟ ਕਰ ਲੂੰਗਾ।
ਹੂੰ। ਹੂੰ।
ਜਿਵੇਂ ਅਸੀਂ ਸੋਚਦੇ ਹਾਂ ਲਾਈਫ ਦੇ ਵਿੱਚ ਸਭ ਕੁਝ ਉਵੇਂ ਨਹੀਂ ਹੁੰਦਾ, ਪਰ ਜੋ ਅਸੀਂ ਸੋਚਦੇ ਹਾਂ ਸਭ ਕੁਝ ਉਵੇਂ ਹੀ ਹੁੰਦਾ ਜਿਵੇਂ ਅਸੀਂ ਸੋਚਿਆ, ਪਰ ਜਿਵੇਂ ਰੱਬ ਚਾਹੁੰਦਾ।
ਨਹੀਂ ਹੁੰਦਾ, ਸਹੀ। ਹੂੰ। ਹੂੰ।
ਇਹ ਮੇਰੀ ਜ਼ਿੰਦਗੀ ਦਾ ਖੁਦ ਦਾ ਐਕਸਪੀਰੀਅੰਸ ਹੈ। ਮੈਨੂੰ ਉਹ ਸਭ ਕੁਝ ਪ੍ਰਾਪਤ ਹੋਇਆ, ਪਰ ਜਿਵੇਂ ਮੈਂ ਚਾਹੁੰਦਾ ਸੀ ਉਵੇਂ ਨਹੀਂ ਪ੍ਰਾਪਤ ਹੋਇਆ, ਪਰ ਜਿਵੇਂ ਰੱਬ ਨੇ ਉਹਨਾਂ ਸਾਰੀਆਂ ਗੱਲਾਂ ਨੂੰ ਘੁਮਾ ਕੇ ਹਾਲਾਤ ਬਣਾਏ, ਸਿਚੁਏਸ਼ਨਸ ਬਣਾਈਆਂ, ਮੈਨੂੰ ਕੁਝ ਘਾਟੇ ਵਿਖਾਏ, ਉਹ ਘਾਟਿਆਂ 'ਤੇ ਮੈਂ ਰੱਬ ਨੂੰ ਦੋਸ਼ ਨਹੀਂ ਦਿੱਤਾ।
ਹੂੰ।
ਮੈਂ ਧੰਨਵਾਦ ਕੀਤਾ, ਰੱਬਾ ਤੂੰ ਮੈਨੂੰ ਇੱਕ ਦੁੱਖ ਹੋਰ ਦਿੱਤਾ, ਤੂੰ ਮੈਨੂੰ ਕੁਝ ਹੋਰ ਦਿਖਾਉਣਾ ਚਾਹੁੰਦਾ ਸੀ, ਸਟਰੋਂਗ ਬਣਾਉਣਾ ਚਾਹੁੰਦਾ ਸੀ।
ਸਹੀ ਆ। ਸਟਰੋਂਗ ਬਣਾਉਣਾ ਚਾਹੁੰਦਾ ਤੂੰ। ਹੂੰ।
ਸ਼ਾਇਦ ਮੈਂ ਅੱਜ ਤੁਹਾਡੇ ਕੋਲ ਨਾ ਬੈਠਾ ਹੁੰਦਾ ਜੇ ਉਹ ਕੁਝ ਮੈਂ ਫੇਸ ਨਾ ਕੀਤਾ ਹੁੰਦਾ, ਕਿਉਂਕਿ ਮੈਨੂੰ ਉਹ ਚੀਜ਼ਾਂ ਮਿਲਣੀਆਂ ਨਹੀਂ ਸੀ।
ਬਿਲਕੁਲ।
ਜੋ ਮੈਂ ਹੰਢਾਇਆ, ਜੋ ਮੈਂ ਪਾਇਆ, ਜੋ ਮਹਿਸੂਸ ਕੀਤਾ, ਉਹ ਮੈਨੂੰ ਪ੍ਰਾਪਤ ਨਹੀਂ ਸੀ ਹੋਣਾ ਜੇ ਉਹ ਦੁੱਖ ਰੱਬ ਮੈਨੂੰ ਨਾ ਦਿੰਦਾ।
ਹੂੰ। ਨਾ ਦਿੰਦਾ ਤੇ।
ਤਾਂ ਆਪਾਂ ਆਸਾ ਦੀ ਵਾਰ ਬਾਣੀ ਦਾ ਇੱਕ ਸ਼ਲੋਕ ਲੈ ਲਈਏ, ਦੁੱਖ ਦਾਰੂ ਸੁੱਖ ਰੋਗ ਭਇਆ।
ਹਾਂਜੀ। ਸੁੱਖ ਰੋਗ ਪਾਇਆ।
ਜਿਹੜਾ ਦੁੱਖ ਹੈ ਨਾ ਜੀ, ਇਹ ਬੜਾ ਚੰਗਾ ਸਾਡੇ ਲਈ, ਇਹ ਬੜਾ ਭਲਾ ਸਾਡੇ ਲਈ।
ਹੂੰ।
ਜਿੰਨਾ ਦੁੱਖ ਆਵੇਗਾ, ਪਹਿਲੀ ਗੱਲ ਤੇ ਅਸੀਂ ਰੱਬ ਨੂੰ ਯਾਦ ਰੱਖਾਂਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚੇ ਰਹਾਂਗੇ, ਔਕਾਤ ਦੇ ਵਿੱਚ ਰਹਾਂਗੇ, ਨਿਮਰਤਾ ਦੇ ਵਿੱਚ ਰਹਾਂਗੇ, ਮਨੁੱਖ ਨੂੰ ਮਨੁੱਖ ਸਮਝਾਂਗੇ, ਫਿਰ ਜਾਤੀ ਭੇਦ ਭਾਵ ਹੋਰ ਸਭ ਗੱਲਾਂ ਖਤਮ ਹੋ ਜਾਣੀਆਂ ਨੇ, ਕਿਉਂਕਿ ਰੱਬ ਯਾਦ ਹੈ।
ਬਿਲਕੁਲ।
ਸੁੱਖ ਰੋਗ ਪਿਆ, ਜਦੋਂ ਸੁੱਖ ਆਏਗਾ ਫਿਰ ਅਸੀਂ ਨੀਵਾਂ ਉੱਚਾ ਨੀਵਾਂ ਵੀ ਸਮਝਾਂਗੇ। ਕੀ ਲੈਣਾ ਹੈ, ਆਪਾਂ ਤਾਂ ਸੁੱਖ ਆਏ ਹੋਏ ਨੇ।
ਸਹੀ ਗੱਲ ਹੈ, ਸਹੀ ਗੱਲ।
ਫਿਰ ਸਾਰੇ ਰੋਗ ਵੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਪ੍ਰਭਾਵ ਪਾਉਣਗੇ, ਕਾਮੀ ਵੀ ਹੋਵਾਂਗੇ, ਹੰਕਾਰੀ ਵੀ ਹੋਵਾਂਗੇ, ਲੋਭ ਮੋਹ ਵੀ ਕੰਮ ਕਰਨਗੇ, ਇਹ ਪ੍ਰਭਾਵ ਪਾਉਣਗੇ ਸਾਡੇ ਜੀਵਨ ਤੇ।
ਹੂੰ। ਬਿਲਕੁਲ।
ਪਰ ਜਦੋਂ ਦੁੱਖ ਰਹੇਗਾ ਫਿਰ ਬੰਦਾ ਜਾਂਦਾ ਹੈ ਨਾ ਜੀ ਗੁਰਦੁਆਰੇ, ਦਿਨ 'ਚ ਦੋ ਦੋ ਵਾਰ ਜਾਂਦਾ ਏ, ਪਾਠ ਕਰਦਾ ਏ, ਰੱਬਾ ਮੈਨੂੰ ਬਚਾ, ਮੇਰੇ ਤੇ ਬੜਾ ਦੁੱਖ ਹੈ।
ਬਿਲਕੁਲ ਜੀ ਜਾਂਦਾ। ਹੂੰ। ਮੇਰੇ ਵਰਗਾ ਤਾਂ ਮੁੜ ਕੇ ਸਾਰਾ ਸਾਰਾ ਦਿਨ ਬੈਠਾ ਰਹਿੰਦਾ ਉੱਥੇ ਮੁੜ ਕੇ ਜਾ ਕੇ।
ਸਾਰਾ ਸਾਰਾ ਦਿਨ ਮੈਂ ਵੇਖਦਾ ਬੰਦੇ ਇਸ ਤਰ੍ਹਾਂ ਝੋਲੀਆਂ ਅੱਡ ਅੱਡ ਕੇ ਖੜਦੇ ਨੇ, ਪਾਤਸ਼ਾਹ ਦੁੱਖ ਹੈ, ਰੋ ਪੈਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ।
ਹਾਂ। ਹਾਂ।
ਚੰਗੀ ਗੱਲ ਹੈ, ਮਾੜੀ ਗੱਲ ਨਹੀਂ, ਪਰ ਰਹਿੰਦਾ ਹੈ ਨਾ ਰੱਬ ਦੇ ਲਾਗੇ, ਰੱਬ ਆਉਂਦਾ ਹੈ ਯਾਦ।
ਹਾਂ, ਸਹੀ। ਹੂੰ।
ਤਾਂ ਮੈਂ ਅਰਦਾਸ ਕਰਦਾ ਹੁੰਦਾ, ਇਹ ਮੇਰੀ ਪਰਸਨਲ ਆਪਣੀ ਅਰਦਾਸ ਹੁੰਦੀ ਹੈ ਕਿ ਰੱਬਾ ਥੋੜ੍ਹਾ ਜਿਹਾ ਦੁੱਖ ਬਣਾਈ ਰੱਖੀ ਮੇਰੀ ਜ਼ਿੰਦਗੀ 'ਚ, ਤਾਂ ਕਿ ਮੈਂ ਤੈਨੂੰ ਯਾਦ ਰੱਖਾਂ, ਔਕਾਤ ਦੇ ਵਿੱਚ ਰਹਾਂ, ਮੈਂ ਅਹੰਕਾਰ ਦੇ ਵਿੱਚ ਨਾ ਆ ਜਾਵਾਂ, ਕਿਤੇ ਕਿਤੇ ਕੋਈ ਬਾਹਰੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਮੇਰੇ ਤੇ ਪ੍ਰਭਾਵ ਨਾ ਪਾ ਜਾਣ।
ਹੂੰ।
ਮੈਨੂੰ ਓਨਾ ਕੁ ਦੇਈ ਚੱਲੀ ਤਾਂ ਕਿ ਜਿਹੜੇ ਮੇਰੇ ਸੁਪਨੇ ਨੇ ਉਹ ਵੀ ਪੂਰੇ ਹੋਣ। ਮੰਗਣਾ ਮੈਂ ਤੇਥੋਂ ਹੀ ਹੈ ਸਾਰਾ ਕੁਝ, ਪਰ ਮੈਨੂੰ ਦੁੱਖ 'ਚ ਵੀ ਰੱਖੀ ਤਾਂ ਕਿ ਤੂੰ ਨਾ ਭੁੱਲ ਜੀ।
ਹੂੰ। ਬਿਲਕੁਲ।
ਕਿਉਂਕਿ ਮਨੁੱਖ ਦੀ ਬਿਰਤੀ ਪਤਾ ਕੀ ਹੈ ਜੀ, ਆਮ ਕਰਕੇ ਆਪਾਂ ਕੀ ਕਹਿੰਦੇ ਹਾਂ ਜੀ, ਆਹ ਸਾਡੇ ਰਿਸ਼ਤੇਦਾਰ, ਇਸ ਸੋਚ ਨਾਲ ਮੈਂ ਬਿਲਕੁਲ ਵੀ ਐਗਰੀ ਨਹੀਂ ਕਰਦਾ।
ਹੂੰ। ਅੱਛਾ ਜੀ।
ਆਹ ਸਾਡੇ ਰਿਸ਼ਤੇਦਾਰ, ਆਹ ਮੇਰਾ ਦੋਸਤ, ਆਹ ਮੇਰਾ ਮਿੱਤਰ, ਆਹ ਮੇਰਾ ਫਰੈਂਡ ਮੈਨੂੰ ਧੋਖਾ ਦੇ ਗਿਆ, ਮੇਰੇ ਨਾਲ ਬੇਈਮਾਨੀ ਕਰ ਗਿਆ, ਇਹ ਮਤਲਬੀ ਸੀ।